ਪੁੱਟ ਬਾਏ ਦਾ ਸਿਗਨਲ ਸਹੀ ਜਿਹੜਾ ਮਿਲਿਆ ਸੀ, ਉਹ ਉੱਥੇ ਮਿਲਿਆ ਸੀ। ਉੱਥੋਂ ਬਾਅਦ ਮਾਰਕੀਟ ਨੇ ਜੇ ਇੱਕ ਵਾਰ ਟਰਾਈ ਕੀਤਾ, ਬਾਹਰ ਨਹੀਂ ਨਿਕਲੀ, 100, 130 ਤੋਂ 140 ਤੱਕ ਜਾਂਦੀ ਸੀ। ਫਿਰ ਸਟਾਪ ਲਾਸ ਹੰਟਿੰਗ ਕਰੀ, ਫਿਰ 130 ਤੋਂ 140 ਤੱਕ, ਫਿਰ ਸਟਾਪ ਲਾਸ ਹੰਟਿੰਗ ਕਰੀ, ਫਿਰ 130 ਤੋਂ 140 ਤੱਕ। ਜਦੋਂ ਇਦਾਂ ਦਾ ਸਿਨੈਰੀਓ ਹੋਵੇ ਤਾਂ ਆਪਾਂ ਨੂੰ 130, 129, ਜਿੱਥੇ ਵੀ ਮਿਲਦੀ ਸੀ ਰੈਜ਼ਿਸਟੈਂਸ ਤੋਂ ਪੁੱਟ ਚੱਕ ਕੇ ਡਾਊਨ ਸਾਈਡ ਸਪੋਰਟ ਦੇ ਉੱਤੇ ਐਗਜ਼ਿਟ ਕਰਨਾ ਹੁੰਦਾ ਗਾ, ਕਿਉਂਕਿ ਮਾਰਕੀਟ ਸਾਈਡਵੇਜ਼ ਸਿਨੈਰੀਓ ਦੇ ਵਿੱਚ ਸੀਗੀ। ਐਸਐਲ ਹੰਟਿੰਗ ਜ਼ੋਨ ਦੇ ਵਿੱਚ ਹੁੰਦੀ ਹੈ ਜਦੋਂ ਮਾਰਕੀਟ ਸਾਈਡਵੇਜ਼ ਹੁੰਦੀ ਹੈ। ਫਿਰ ਇੱਥੇ ਸਟਾਪ ਲਾਸ ਹੰਟਿੰਗ ਹੋਈ ਜੀ, ਇੱਥੇ ਤਕਰੀਬਨ 125 ਦੇ ਲੈਵਲ ਦੇ ਉੱਤੇ ਹੋਈ ਸੀ, 124 ਦੇ। ਫਿਰ 135 40 ਤੱਕ ਗਈ, ਫਿਰ ਸਟਾਪ ਲਾਸ ਹੰਟਿੰਗ ਹੋਈ 124 ਦੇ ਉੱਤੇ, ਫਿਰ 135 ਤੱਕ ਗਈ। ਅਗੇਨ ਮਾਰਕੀਟ ਦੇ ਵਿੱਚ ਇੱਕ ਵੱਡੀ ਸਟਾਪ ਲਾਸ ਹੰਟਿੰਗ ਹੋਈ ਜਿਹੜੀ 115 ਦੇ ਲੈਵਲ ਤੱਕ ਹੋਈ ਔਰ ਫਿਰ ਮਾਰਕੀਟ ਨੇ 140 ਦੇ ਲੈਵਲ ਨੂੰ ਹਿੱਟ ਕੀਤਾ। ਅੱਜ ਦਾ ਇੰਟਰਾਡੇ ਇਹੀ ਸੀਗਾ, ਉੱਪਰ ਜਾਂਦੀ ਸੀ ਰੈਜ਼ਿਸਟੈਂਸ ਦੇ ਉੱਤੇ ਸਟਾਪ।